ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਣੇ ਚੈਨਲ ਦਾ ਹੁਣ WhatsApp number ਪਹਿਲਾਂ ਤਾਂ ਨੋਟ ਕਰ ਲਓ, ਸੱਤ ਸੱਤ ਇੱਕ ਨੌਂ ਚਾਰ ਪੰਜ ਤਿੰਨ ਤਿੰਨ ਸੱਤ ਜ਼ੀਰੋ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਤੇ ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ ਸਪੈਸ਼ਲ ਵੀਡੀਓ ਆਹ ਲੈ ਕੇ ਪਹੁੰਚੇ ਹਾਂ ਜੀ, ਕਿਉਂਕਿ ਸਪੈਸ਼ਲ ਇਸ ਕਰਕੇ ਹੈ, ਅੱਜ ਵੀਡੀਓ 'ਚ ਤੁਹਾਨੂੰ ਸਿਰਫ ਸਵਿਫਟ ਗੱਡੀਆਂ ਦੇਖਣ ਨੂੰ ਮਿਲਣਗੀਆਂ, ਬਹੁਤ ਵਧੀਆ ਰੇਟਾਂ 'ਚ, ਬਹੁਤ ਵਧੀਆ ਕੰਡੀਸ਼ਨ ਦੀਆਂ। ਪਹਿਲੀ ਸਵਿਫਟ ਦੀ ਆਪਾਂ ਗੱਲ ਕਰਦੇ ਹਾਂ। ਸਵਿਫਟ ਸਵਿਫਟ ਆਪਾਂ ਲੈ ਕੇ ਪਹੁੰਚੇ, ਟਾਇਰ ਲਾ ਦਾਂਗੇ ਸਵਿਫਟਾਂ ਦਾ। Swift V D I diesel version, ਦੋ ਹਜ਼ਾਰ ਬਾਰਾਂ ਮਾਡਲ, ਇੰਜਨ ਗੇਅਰ ਵੱਲੋਂ ਓਕੇ, ਫੁੱਲ ਗਾਰੰਟੀ ਹੈ ਜੀ, ਬੀਮਾ ਹੋਇਆਗਾ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਸੱਤਰ ਤੋਂ ਪਚੱਤਰ ਪੈਸੇ, ਐਨ ਓ ਸੀ ਜੀਰੇ ਦੀ ਕੱਟੀ ਹੋਈ ਹੈ ਜੀ। ਕੰਡੀਸ਼ਨ ਆਲ ਓਕੇ, ਜੀਰੇ ਗੱਡੀ ਖੜੀ ਹੈ। ਢਾਈ ਲੱਖ ਰੁਪਿਆ ਡਿਮਾਂਡ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜੀ ਹੈ। ਬਾਕੀ ਟਾਇਰ ਟੱਪਾ ਵਧੀਆ, ਸੱਤਰ ਤੋਂ ਪਚੱਤਰ ਪੈਸੇ। ਗੱਡੀ ਦਾ ਰੰਗ ਬਹੁਤ ਸਹੀ ਪਿਆਗਾ। ਕਿਸੇ ਨੇ ਦੇਖਣੀ ਗੱਡੀ, ਜੀਰੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਚੁੱਕੀ ਤੇ ਮਾਲਕ ਨੇ ਘਰ ਲਈ ਵਰਤੀ ਹੋਈ ਆ, ਵਧੀਆ ਮਾਲਕ ਨੇ ਰੱਖੀ ਹੋਈ ਆ। ਐਚ ਆਰ ਨੰਬਰ ਗੱਡੀ ਆ, ਹਰਿਆਣਾ ਨੰਬਰ ਗੱਡੀ ਹੈ ਜੀ। ਤੇ ਨੰਬਰ ਪਲੇਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਗੱਡੀ ਦੇ, ਉਹ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ, ਕੋਈ ਟੈਂਪਰੇਰੀ ਨਹੀਂ ਲੱਗੀਆਂ ਹੋਈਆਂ। ਅੰਦਰੋਂ ਜੇ ਗੱਲ ਕਰੀਏ ਤਾਂ ਅੰਦਰੋਂ ਵੀ ਟੌਪ ਦੀ ਗੱਡੀ ਆ ਪੂਰੀ ਤੇ ਕੋਈ ਨੁਕਸ ਨਹੀਂ। ਮਾਲਕ ਕਹਿੰਦੇ ਆ ਫੁੱਲ ਗਾਰੰਟੀ ਆ ਹਰ ਪਾਸੋਂ, ਹਰ ਤਰ੍ਹਾਂ ਦੀ, ਹਰ ਚੀਜ਼ ਦੀ। ਕਿਸੇ ਨੇ ਦੇਖਣੀ ਹੈ ਜੀ ਗੱਡੀ, ਕੋਈ ਚਲਾ ਕੇ ਦੇਖਣਾ ਚਾਹੁੰਦਾ, ਜਾ ਕੇ ਦੇਖ ਸਕਦੇ ਹੋ। ਨੰਬਰ ਬਾਈ ਦਾ ਤਿਰਾਸੀ ਛੇ ਸੌ ਪੰਜ ਤੇਰਾਂ ਚਾਰ ਸੌ ਚੌਦਾਂ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਾਂ ਸਵਿਫਟ ਇੱਕ ਹੋਰ ਲੈ ਕੇ ਪਹੁੰਚੇ ਆ। ਸਵਿਫਟ ਗੱਡੀ ਹੈ ਜੀ, ਗੱਡੀ ਦਾ ਮਾਡਲ ਦੋ ਹਜ਼ਾਰ ਗਿਆਰਾਂ ਆ ਵੀ ਸਵਿਫਟ V D I ਹੈ ਤੇ ਡੀਜ਼ਲ ਤੇ ਹੈ ਜੀ ਆ ਵੀ। ਕੰਡੀਸ਼ਨ ਦੀ ਆਲ ਓਕੇ ਹੈ। ਗੱਡੀ ਦਾ ਨੰਬਰ ਇਹਦਾ ਆਪਾਂ ਨੂੰ punjab ਮਿਲੂਗਾ। ਕੰਡੀਸ਼ਨ 'ਚ ਕੋਈ ਕਮੀ ਨਹੀਂ ਹੈਗੀ, ਛੱਬੀ ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ। ਐਂਡਰੋਇਡ ਅੰਦਰ ਮਿਊਜ਼ਿਕ ਪਲੇਅਰ ਆਪਾਂ ਨੂੰ ਮਿਲ ਜੂਗਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੱਡੀ ਖੜੀ ਹੈ ਮੋਗੇ ਏਰੀਆ 'ਚ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਮੋਗੇ ਜਾ ਕੇ ਦੇਖ ਸਕਦੇ ਹੋ। ਦੋ ਪੱਚੀ ਬਾਕੀ ਇੱਕ ਵਾਰੀ ਕਿਹਾ ਮਾਲਕ ਨੇ ਡਿਮਾਂਡ, ਤੇ ਮਾਲਕ ਕਹਿੰਦੇ ਸੀਗੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਇਹਨਾਂ ਨੇ ਫੋਟੋਆਂ ਬਹੁਤ ਸੋਹਣੀ ਆਪਣੇ ਕੋਲੇ ਖਿੱਚ ਕੇ ਭੇਜੀਆਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਬਹੁਤ ਵਧੀਆ ਕੁਆਲਿਟੀ ਦੇ ਚੜੇ ਹੋਏ ਨੇ, ਇੰਟੀਰੀਅਰ ਬਹੁਤ ਸਹੀ ਪਿਆਗਾ। ਜੇ ਆਪਾਂ ਐਲ ਸੀ ਡੀ ਦੀ ਗੱਲ ਕਰੀਏ ਜਿਹੜੀ ਅੰਦਰ ਲੱਗੀ ਹੋਈ ਆ, ਉਹ ਵੀ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਲਿਓ ਜੀ। ਮੋਗੇ ਖੜੀ ਹੈ, ਘਰੇ ਖੜੀ ਹੈ ਮੋਗੇ ਮਾਲਕ ਦੀ। ਤੇ ਗੱਲਬਾਤ ਜਿਹੜੀ ਵੀ ਕਰਨੀ ਹੈ ਕਰ ਲਿਓ ਫੋਨ ਤੇ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਅਠਾਸੀ ਚਾਰ ਸੌ ਸੱਤਰ ਸੋਲਾਂ ਗਿਆਰਾਂ। ਸਵਿਫਟ ਗੱਡੀ ਤੁਸੀਂ ਚੈੱਕ ਕਰੋ ਹੁਣ, ਆਹ punjab ਨੰਬਰ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ ਤੇ ਚੌਥੇ ਓਨਰ ਗੱਡੀ ਹੈ। ਗੱਡੀ ਹੈ L D I, Swift L D I। ਗੱਡੀ ਕੁੱਲ ਪਚਾਸੀ ਹਜ਼ਾਰ ਚੱਲੀ ਹੋਈ ਹੈ, ਚਾਰ ਪਚਾਸੀ ਡਿਮਾਂਡ ਹੈ, ਕੰਡੀਸ਼ਨ ਆਲ ਓਕੇ ਹੈ। ਤੁਹਾਡੇ ਸਾਹਮਣੇ ਹੈ ਜੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਚਿੱਟੇ ਰੰਗ ਦੀ ਆ, ਰੰਗ ਬਹੁਤ ਵਧੀਆ ਪਿਆ, ਅੰਦਰੋਂ ਵੀ ਪੂਰੀ ਟੌਪ ਦੀ ਪਈ ਹੈ। ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ ਤੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਗੱਡੀ ਖੜੀ ਆ ਮਾਲਕ ਦੇ ਘਰੇ ਤੇ ਮਾਲਕ ਨਾਲ ਕੋਈ ਗੱਲ ਕਰਨੀ ਹੈ ਤਾਂ ਤੁਸੀਂ ਕਰ ਸਕਦੇ ਹੋ ਪਚੱਤਰ ਦੋ ਸੌ ਉਨਾਨਵੇਂ ਚੁਰਾਸੀ ਸੱਤ ਸੌ ਪਚੱਤਰ। ਮਾਲਕ ਨਾਲ ਗੱਲਬਾਤ ਆਪੇ ਕਰ ਲਿਓ। ਇੱਕ ਹੋਰ ਸਵਿਫਟ ਪਹੁੰਚੀ ਹੈ, ਸਵਿਫਟਾਂ ਦਾ ਆਪਾਂ ਲਾ ਦਾਂਗੇ ਢੇਰ ਜੀ। ਬਾਕੀ ਇਸ ਗੱਡੀ ਦੀ ਗੱਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਹਿ ਦਿੰਦਾ ਜੀ, ਉੱਪਰ ਹਰੇ ਜਿਹੇ ਅੱਖਰਾਂ 'ਚ ਆਪਣਾ ਨੰਬਰ ਚੱਲਦਾ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਸਵਿਫਟ ਕੁਛ ਵੀ ਹੈ ਤੁਹਾਡੇ ਕੋਲੇ, ਆਪਣੇ ਕੋਲੇ ਫੋਟੋਆਂ, ਜਾਣਕਾਰੀ, ਵੀਡੀਓ ਭੇਜ ਦਿਓ, ਫਰੀ 'ਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਹੁਣ ਆਪਾਂ ਸਵਿਫਟ ਵੀ ਡੀ I, ਆਹ ਜਿਹੜੀ ਗੱਡੀ ਹੈ ਏ ਬੀ ਐਸ ਬ੍ਰੇਕਾਂ 'ਚ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਕੋਈ ਪਾਰਟ ਇਹਦਾ ਨਾ ਤਾਂ ਬਦਲਿਆ ਗਿਆ, ਨਾ ਕੋਈ ਪਾਰਟ ਤੇ ਇਹਦੇ ਰੰਗ ਹੋਇਆਗਾ, ਨਾ ਕੋਈ ਚੇਂਜ ਕੀਤਾ ਹੋਇਆ। ਗੱਡੀ ਹੈ ਜੀ ਫਾਸਟ ਓਨਰ, ਇੱਕ ਹੱਥ ਗੱਡੀ ਚੱਲ ਰਹੀ ਹੈ ਤੇ ਡਿਮਾਂਡ ਦੀ ਗੱਲ ਕਰੀਏ ਤਿੰਨ ਅੱਸੀ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ ਜੀ। ਸੌਰੀ, ਡਿਮਾਂਡ ਨਹੀਂ ਹੈਗੀ, ਮਾਲਕ ਨੇ ਫਿਕਸ ਰੇਟ ਕਿਹਾ ਹੈਗਾ, ਡਿਮਾਂਡ ਨਹੀਂ ਹੈਗੀ। ਮਾਲਕ ਕਹਿੰਦੇ ਵੀ ਘਾਟਾ ਵਾਧਾ ਨਹੀਂ ਹੋਣਾ, ਤਿੰਨ ਅੱਸੀ ਫਿਕਸ ਰੇਟ ਹੈ ਜੀ। ਪਹਿਲਾਂ ਮੈਂ ਫਿਕਸ ਅੱਗੇ ਰੇਟ ਜਿਹੜਾ ਲਿਖਿਆ ਹੋਇਆ ਉਹ ਚੈੱਕ ਨਹੀਂ ਕੀਤਾ ਸੀਗਾ। ਤਿੰਨ ਅੱਸੀ ਫਿਕਸ ਰੇਟ ਹੈ ਜੀ। ਗੱਡੀ ਖੜੀ ਆ ਫਿਰੋਜ਼ਪੁਰ ਏਰੀਆ 'ਚ। ਟਾਇਰਾਂ ਦੀ ਗੱਲ ਕਰੀਏ ਤਾਂ ਅੱਸੀ ਤੋਂ ਪਚਾਸੀ ਪੈਸੇ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ ਤਾਂ ਫਿਰੋਜ਼ਪੁਰ ਜਾ ਕੇ ਦੇਖ ਲਓ, ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਲਓ। ਦਿੱਲੀ ਨੰਬਰ ਹੈ ਜੀ, ਨੰਬਰ ਦਿੱਲੀ ਜ਼ਰੂਰ ਹੈ, ਪਰ ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਅੰਦਰੋਂ ਵੀ ਪੂਰੀ ਟੌਪ ਦੀ ਪਈ ਆ, ਬਾਹਰੋਂ ਵੀ ਪੂਰੀ ਟੌਪ ਦੀ ਆ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਕੋਈ ਆਪਾਂ ਨੂੰ ਡੈਂਟ, ਕੋਈ ਡੈਮੇਜ, ਕੋਈ ਗਲੀ ਸੜੀ, ਕੋਈ ਐਕਸੀਡੈਂਟਡ ਕੁਝ ਨਹੀਂ ਮਿਲਣਾ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਸ਼ੋਅ ਕਰ ਰੱਖਿਆ, ਹਰ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਲਿਖ ਦਿੰਦੇ ਹਾਂ ਜੀ, ਅਠਾਸੀ ਸੱਤ ਸੌ ਸਤਾਈ ਤੇ ਅਠਾਹਠ ਤਿੰਨ ਸੌ ਇਕਤਾਲੀ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਤੇ ਗੱਲਬਾਤ ਤਾਂ ਹੋ ਰਹੀ ਹੈ ਜੀ। ਬਾਕੀ ਤੁਹਾਨੂੰ ਇੱਕ ਵਾਰ ਫਿਰ ਤੋਂ ਕਹਿ ਦਿੰਦਾ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਦੀ ਜਾਂ ਕੋਈ ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੀਏ, ਆਪਣੇ ਚੈਨਲ ਦਾ whatsapp number ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਨੋਟ ਲਾਜ਼ਮੀ ਕਰ ਲਿਓ। ਬਾਕੀ ਇੱਕ ਬੇਨਤੀ ਕਰਦਾ ਜੀ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ, ਮਸ਼ੀਨਰੀ ਕੁਝ ਵੀ ਭੇਜ ਦਿਓ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ ਜੀ।
ਤੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ, ਮੁੱਕੀ ਨਹੀਂ ਹੈਗੀ। ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ, ਅੱਗੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਹੋਰ ਵੀ ਗੱਡੀਆਂ ਤੁਹਾਡੇ ਲਾਗੇ ਤਾਗੇ ਖੜੀਆਂ। ਜਿਹੜੀਆਂ ਮਸ਼ੀਨਰੀਆਂ ਮੈਂ ਹਰ ਰੋਜ਼ ਲੈ ਕੇ ਪਹੁੰਚਦਾ ਜੀ, ਉਹ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚਦਾ। ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਰੋਜ਼ ਹੀ, ਤੇ ਤੁਹਾਡੇ ਕਮੈਂਟ ਮੈਂ ਦੇਖਦਾ ਹੁੰਦਾ। ਤੇ ਜਿਹੜੇ ਜਿਹੜੇ ਏਰੀਆ 'ਚੋਂ ਜਿੰਨੇ ਰੇਟ 'ਚ ਜਿਹੜੀ ਗੱਡੀ ਵਾਸਤੇ ਤੁਸੀਂ ਕਹਿੰਦੇ ਹੋ, ਉਵੇਂ ਉਵੇਂ ਆਪਾਂ ਗੱਡੀਆਂ ਲੈ ਕੇ ਤੁਹਾਡੇ ਖਾਤਰ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਉਵੇਂ ਉਵੇਂ ਮੈਂ ਵੀਡੀਓ 'ਚ ਗੱਡੀਆਂ ਪਾਉਂਦਾ ਰਹਿੰਦਾ। ਬਾਕੀ ਸਵਿਫਟ ਗੱਡੀਆਂ ਵਾਸਤੇ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਤੇ ਆਪਾਂ ਤੁਹਾਡੇ ਖਾਤਰ ਆਹ ਕੱਲੀ ਸਵਿਫਟ ਤੇ ਗੱਡੀ ਪਾਤੀ, ਆਹ ਸਵਿਫਟ ਗੱਡੀ ਦੀ ਵੀਡੀਓ ਪਾਤੀ ਜੀ। ਤੇ ਗੱਲਬਾਤ ਕਰਦੇ ਹਾਂ, ਤੇ ਵੀਡੀਓ ਕਿਵੇਂ ਦੀ ਲੱਗ ਰਹੀ ਆ ਲਾਜ਼ਮੀ ਦੱਸਿਓ ਤੇ ਕਮੈਂਟਾਂ ਦੇ ਵਿੱਚ ਲਿਖਦੇ ਰਹੋ ਜੀ ਲਾਜ਼ਮੀ, ਠੀਕ ਹੈ ਜੀ, ਕਿਵੇਂ ਦੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਸਾਡੇ ਕੋਲੇ ਹਰ ਰੋਜ਼ ਵੀਡੀਓ ਦਾ ਮੈਸੇਜ ਪਹੁੰਚੇ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਸਬਸਕ੍ਰਾਈਬ ਲਿਖਿਆ, ਉਹਨੂੰ ਜ਼ਰੂਰ ਦੱਬ ਦਿਓ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰ ਦਿਓ। ਤੇ ਹੁਣ ਆਪਾਂ ਇੱਕ ਸਵਿਫਟ ਗੱਡੀ ਹੋਰ ਲੈ ਕੇ ਪਹੁੰਚੇ ਹਾਂ। ਗੱਡੀ ਹੈ ਬਾਰਾਂ ਮਾਡਲ, ਇੱਕ ਲੱਖ ਤੇ ਦੋ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ। ਟਾਇਰ ਬਹੁਤ ਆਪਾਂ ਨੂੰ ਸਹੀ ਮਿਲ ਜਾਣਗੇ ਤੇ ਗੱਡੀ 'ਚ ਵਧੀਆ ਸਾਰਾ ਕੁਝ ਹੈ ਜੀ, ਜਿਵੇਂ ਕਿ ਸੀਟ ਕਵਰ ਹੋ ਗਈ, ਮੈਟਿੰਗ ਹੋ ਗਈ, ਕੋਈ ਲੱਗੀ ਨਹੀਂ ਗੱਡੀ, ਕੋਈ ਡੈਮੇਜ ਨਹੀਂ। ਤੇ ਗੱਡੀ ਹੈ ਜੀ ਸੈਕਿੰਡ ਓਨਰ, ਘਰੇ ਗੱਡੀ ਖੜੀ ਆ, ਬਟਾਲੇ ਲਾਗੇ ਇਹਨਾਂ ਦਾ ਪਿੰਡ ਸੀ, ਉੱਥੇ ਗੱਡੀ ਖੜੀ ਆ। ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨਾਲ ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਆਪੇ ਕਰ ਲਿਓ। ਜੇ ਗੱਡੀ ਚਲਾ ਕੇ ਦੇਖਣੀ ਕਿਸੇ ਨੇ, ਸਟਾਰਟ ਕਰਕੇ ਦੇਖਣੀ ਹੈ, ਉਹ ਤੁਹਾਡੀ ਇੱਛਾ ਜੀ। ਤੁਸੀਂ ਘਰੇ ਵਗ ਜਾਓ, ਇਹਨਾਂ ਦੀ ਗੱਡੀ ਘਰੇ ਤੁਹਾਨੂੰ ਮਿਲ ਜੂਗੀ ਤੇ ਚੈੱਕ ਕਰ ਲਿਓ, ਸਟਾਰਟ ਕਰ ਲਿਓ, ਜਿਵੇਂ ਵੀ ਤੁਹਾਡੀ ਇੱਛਾ ਹੈ ਉਵੇਂ ਮਤਲਬ ਕਿ ਟਰਾਈ ਲੈ ਲਿਓ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਓਨਰ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਪੰਤਾਲੀ ਤਰਤਾਲੀ ਪੰਜ ਸੌ ਚੌਦਾਂ। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਕਰੋ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਤੇ ਇੱਕ ਆਪਾਂ ਸਸਤੀ ਜੀ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ, ਕਿਉਂਕਿ ਜ਼ਿਆਦਾ ਡਿਮਾਂਡ ਆ ਰਹੀ ਸੀਗੀ, ਸਸਤੀ ਡਿਮਾਂਡ ਜ਼ਿਆਦਾ ਆ ਰਹੀ ਸੀਗੀ ਤੇ ਲੈ ਕੇ ਪਹੁੰਚੇ ਮਾਰੂਤੀ ਅੱਠ ਸੌ ਗੱਡੀ 'ਚ। ਆਹ ਗੱਡੀ ਉੱਨੀ ਸੌ ਨੜਿਨਵੇਂ ਮਾਡਲ ਹੈਗੀ ਤੇ ਗਲੀ ਸੜੀ ਕਿਸੇ ਪਾਸੋਂ ਨਹੀਂ ਹੈਗੀ ਜੀ। ਦੋ ਟਾਇਰ ਤਾਂ ਦੇ ਪੈਂਹਠ ਤੋਂ ਸੱਤਰ ਪੈਸੇ ਮਿਲ ਜਾਣਗੇ। ਦੋ ਟਾਇਰਾਂ ਦੀ ਹਾਲਤ ਵਧੀਆ ਪਈ ਆ, ਮਤਲਬ ਕਿ ਠੀਕ ਠਾਕ ਆ, ਵਧੀਆ ਨਹੀਂ ਕਹਿ ਸਕਦੇ, ਠੀਕ ਠਾਕ ਹੈ ਜੀ। ਤੇ ਰੋੜੀ ਸਿਰਸਾ ਮਾਲਕ ਦਾ ਏਰੀਆ, ਪੰਤਾਲੀ ਹਜ਼ਾਰ ਰੁਪਏ ਇੱਕ ਵਾਰੀ ਡਿਮਾਂਡ ਹੈ, ਬਾਕੀ ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ। ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਗੱਡੀ ਵਧੀਆ ਹੈ, ਰੇਟ ਵੀ ਠੀਕ ਹੈ, ਬਾਕੀ ਮਾਲਕ ਨਾਲ ਗੱਲ ਕਰ ਲਿਓ, ਮਾਲਕ ਕਹਿੰਦੇ ਸੀਗੇ ਰੇਟ ਹੋਰ ਵੀ ਠੀਕ ਕਰ ਲਾਂਗੇ। ਨੰਬਰ ਬਾਈ ਦਾ ਨੜਿਨਵੇਂ ਨੌ ਸੌ ਇੱਕੀ ਇਕਤਾਲੀ ਨੌ ਸੌ ਬਿਆਸੀ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਵਧੀਆ ਲੱਗੀ ਇਹ ਵੀਡੀਓ ਲਾਜ਼ਮੀ ਦੱਸਿਓ ਮੈਨੂੰ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਕੋਠੀ ਘਰ ਚਾਹੀਦੀ ਹੈ ਦੱਸੋ ਮੈਨੂੰ। ਤੇ ਕਿਸੇ ਨੇ ਵੇਚਣੀ ਹੈ ਕੁਛ ਵੀ ਮਸ਼ੀਨਰੀ ਕੋਠੀ ਘਰ ਤਾਂ ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ।